ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਨਿੱਕੇ ਸਿੱਧੂ ਦਾ ਅੱਜ ਜਨਮ ਦਿਨ ਹੈ, ਸਤਾਰਾਂ ਤਰੀਕ ਹੈ ਤੇ ਨਿੱਕੇ ਸਿੱਧੂ ਦਾ ਇਸ ਦਿਨ ਜਨਮ ਹੋਇਆ ਸੀ। ਤੇ ਤੁਸੀਂ ਵੀਡੀਓ ਦੇ ਵਿੱਚ ਨਾ ਵੇਖ ਸਕਦੇ ਹੋ, ਮੂਸੇ ਪਿੰਡ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਪਹਿਲਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਨਿੱਕੇ ਸਿੱਧੂ ਦਾ ਤੇ ਵੇਖੋ ਕਿੰਨੀ ਹੀ ਸੋਹਣੀ ਸਜਾਵਟ ਕੀਤੀ ਹੋਈ ਆ ਮੂਸੇ ਪਿੰਡ ਹਵੇਲੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਗੁਬਾਰੇ ਲਾਏ ਹੋਏ ਨੇ ਤੇ ਨਿੱਕੇ ਸਿੱਧੂ ਦੀਆਂ ਕੁਝ ਤਸਵੀਰਾਂ ਵੀ ਲਾਈਆਂ ਹੋਈਆਂ ਨੇ। ਵੇਖੋ ਨਿੱਕਾ ਸਿੱਧੂ ਕਿੰਨਾ ਹੀ ਕਿਊਟ ਲੱਗ ਰਿਹਾ ਹੈ। ਤੇ ਵੇਖੋ ਸਿੱਧੂ ਮੂਸੇਵਾਲੇ ਬਾਈ ਦੀ ਬੇਬੇ ਬਾਪੂ ਦੇ ਨਾਲ ਤਸਵੀਰ ਲਾਈ ਹੋਈ ਆ, ਜਿੱਥੇ ਨਿੱਕੇ ਸਿੱਧੂ ਦੇ ਜਨਮ ਦਿਨ ਦਾ ਕੇਕ ਕੱਟਣਾ ਤੇ ਬਹੁਤ ਹੀ ਸੋਹਣੀ ਸਜਾਵਟ ਕੀਤੀ ਹੋਈ ਆ। ਤੇ ਦੋਸਤੋ, ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਜੀ ਵੀ ਨਿੱਕੇ ਸਿੱਧੂ ਦੇ ਜਨਮ ਦਿਨ ਤੇ ਮੂਸੇ ਪਿੰਡ ਹਵੇਲੀ ਦੇ ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਨਿੱਕੇ ਸਿੱਧੂ ਦੇ ਜਨਮ ਦਿਨ ਦਾ ਕੇਕ ਕੱਟਿਆ ਤੇ ਨਿੱਕੇ ਸਿੱਧੂ ਦੇ ਜਨਮ ਦਿਨ ਦੀ ਖੁਸ਼ੀ ਮਨਾਈ। ਸੋ ਦੋਸਤੋ, ਇਹ ਵੀਡੀਓ ਤਾਜ਼ਾ ਤਾਜ਼ਾ ਹਵੇਲੀ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ, ਜੋ ਤੁਸੀਂ ਸਾਡੇ ਚੈਨਲ ਤੇ ਵੇਖ ਰਹੇ ਹੋ। ਤੇ ਦੋਸਤੋ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਮੂਸੇ ਪਿੰਡ ਹਵੇਲੀ ਦੇ ਵਿੱਚ ਇਸੇ ਹੀ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣ ਤੇ ਨਿੱਕਾ ਸਿੱਧੂ ਹਮੇਸ਼ਾ ਹੀ ਖੁਸ਼ ਰਹੇ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਦੱਸਣਾ ਜ਼ਰੂਰ ਕਮੈਂਟ ਕਰਕੇ ਤੇ ਨਿੱਕੇ ਸਿੱਧੂ ਨੂੰ ਦੁਆਵਾਂ ਜ਼ਰੂਰ ਦੇ ਕੇ ਜਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸਿੱਧੂ ਮੂਸੇਵਾਲੇ ਦੇ ਫੈਨ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।